ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਇਆ ਸਪੈਸ਼ਲ ਤੁਹਾਡੇ ਵਾਸਤੇ। ਦੋ ਪੀਸ ਮਿਲਿਆ। ਨੈਕ ਦਿਖਾਓ, ਨੈਕ ਤੇ ਪ੍ਰੋਪਰ ਹੈਂਡ ਵਰਕ। ਇੰਨਾ ਸੋਹਣਾ ਪੀਸ ਹੈ ਨਾ, ਇੰਨਾ ਸੋਹਣਾ ਪੀਸ ਹੈ ਔਰ ਕਲਰ ਹੀ ਇੰਨਾ ਪਿਆਰਾ ਹੈ। ਅਲਟੀਮੇਟ ਕਲਰ ਹੈ, beautiful ਕਲਰ ਹੈ ਔਰ ਡਿਜ਼ਾਈਨਿੰਗ ਬਹੁਤ ਹੀ ਪਿਆਰੀ designing, V shape neck, totally hand work. ਮੈਂ ਕਹਿੰਦਾ ਜੀ, ਜੋ ਸੂਟ ਪਾਓਗੇ ਨਾ, ਗਜਬ ਲੱਗੇਗਾ ਪਾਇਆ ਹੋਇਆ। ਇਹ ਪੀਸ ਪਿੱਛੇ ਮੇਰੀ ਲੜਾਈ ਪਊਗੀ ਕਾਰੀਗਰ ਨਾਲ, ਜਿੱਥੋਂ ਸਟਾਕ ਆ ਰਿਹਾ ਇਹ। ਆਏ ਹਾਏ, ਕੀ ਬਾਤ ਹੈ! ਕੁਆਂਟੀਟੀ ਹੈ ਨਹੀਂ ਔਰ ਪੀਸ ਵਿਕਣਾ ਦੱਬ ਗਿਆ। ਅਲਟੀਮੇਟ। ਜਿਹਨੇ ਨਵਾਂ ਕਲਰ, ਨਵੀਂ ਚੀਜ਼ ਲੈਣੀ ਹੈ ਤਾਂ ਪੀਸ ਬਾਏ ਕਰ ਲਿਓ ਬਸ। ਬਹੁਤ ਸੋਹਣਾ ਪੀਸ ਹੈ, ਦੋ ਹੀ ਪੀਸ ਮਿਲਿਆ। ਅਲਟੀਮੇਟ ਬੁਟੀਕ ਪੀਸ ਆ, ਪ੍ਰੋਪਰ ਕੁਝ ਹਟ ਕੇ ਔਰ colour combination unique, printing unique, hand work, party wear fabric, modal, pure modal fabric, pure modal ਆਏਗਾ। ਅਲਟੀਮੇਟ ਪੀਸ ਹੈ। ਸੋ ਜਿਹਨੂੰ ਵੀ ਚਾਹੀਦਾ, ਹੁਣ ਦੇਰ ਨਾ ਕਰਿਓ, ਫਟਾਫਟ ਆਰਡਰ ਕਰੋ WhatsApp ਤੇ। ਇਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਏ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ ਜੀ। Amritsariya mal Jain & Sons, Gandhi Ground, Samana, district Patiala. Thank you so much.